ਹਿੰਦ ਦੀ ਚਾਦਰ ਗੁਰੂ ਤੇਗ ਬਹਾਦਰ ਜੀ ਦੇ 350ਵੇਂ ਸ਼ਹੀਦੀ ਸ਼ਤਾਬਦੀ ਸਮਾਰੋਹ ਦੇ ਵਿੱਚ ਪਹੁੰਚੀ ਹੋਈ ਸਮੂਹ ਸੰਗਤ, ਫਤਿਹ ਪ੍ਰਵਾਨ ਕਰਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮਾਨਯੋਗ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਸਾਹਿਬ ਵੱਲੋਂ, ਪੰਜਾਬ ਸਰਕਾਰ ਵੱਲੋਂ ਇੱਕ ਵਧੀਆ ਉਪਰਾਲਾ ਕੀਤਾ ਗਿਆ ਹੈ, ਜਿਹੜਾ ਸ਼੍ਰੀ ਗੁਰੂ ਤੇਗ ਬਹਾਦਰ ਜੀ ਦੇ 350ਵੇਂ ਸ਼ਤਾਬਦੀ ਸਮਾਰੋਹ ਜਿਹੜੇ ਆ ਮਨਾਏ ਜਾ ਰਹੇ ਨੇ। ਇਹਦੇ ਵਿੱਚ ਵਿਸ਼ੇਸ਼ ਤੌਰ ਤੇ ਅੱਜ ਬੱਚੇ, ਮਾਤਾਵਾਂ, ਭੈਣਾਂ ਵੀ ਪਹੁੰਚੇ ਨੇ, ਮੈਂ ਦੇਖ ਰਿਹਾ ਬਹੁਤ ਸੰਗਤ ਪਹੁੰਚੀ ਹੈ। ਸਾਨੂੰ ਇੱਥੇ ਆ ਕੇ ਸਿੱਖਿਆ ਲੈ ਕੇ ਜਾਣ ਦੀ ਲੋੜ ਆ, ਸੇਧ ਲੈ ਕੇ ਜਾਣ ਦੀ ਲੋੜ ਹੈ। ਬਹੁਤ ਕੁਝ ਬੋਲਿਆ ਜਾ ਸਕਦਾ ਸ਼ਹੀਦਾਂ ਬਾਰੇ, ਕੁਰਬਾਨੀਆਂ ਬਾਰੇ। ਮੈਂ ਸਿਰਫ ਇਹ ਕਹੂੰਗਾ ਕਿ ਆਪਾਂ ਉਹਨਾਂ ਦੀ ਜੀਵਨੀ ਤੋਂ ਸਿੱਖਣਾ। ਜਿੰਨੇ ਵੀ ਮਾਤਾ ਪਿਤਾ ਇੱਥੇ ਬੈਠੇ ਨੇ, ਮੇਰੀ ਬੇਨਤੀ ਹੈ ਸਾਰਿਆਂ ਨੂੰ ਕਿ ਬੱਚਿਆਂ ਨੂੰ ਬਾਣੀ ਨਾਲ ਜੋੜੀਏ, ਕਿਉਂਕਿ ਅੱਜ ਦੇ ਸਮੇਂ ਦੇ ਵਿੱਚ ਇਹਦੀ ਬਹੁਤ ਲੋੜ ਹੈ। ਅਸੀਂ ਜਦੋਂ ਛੋਟੇ ਛੋਟੇ ਹੁੰਦੇ ਸੀ, ਉਦੋਂ ਘਰਾਂ ਦੇ ਵਿੱਚ ਆਮ ਗੱਲ ਸੀ ਕਿ ਬੱਚੇ ਨੂੰ ਪਾਠ ਕਰਨਾ ਸਿਖਾਇਆ ਜਾਂਦਾ ਸੀ। ਪੰਜਵੀਂ ਕਲਾਸ ਤੱਕ ਅਸੀਂ ਵੀ ਜ਼ਬਾਨੀ ਕੰਠ ਕਰ ਲਿਆ ਸਾਰਾ ਪਾਠ ਸੀਗਾ ਜਪਜੀ ਸਾਹਿਬ ਦਾ, ਰਹਿਰਾਸ ਸਾਹਿਬ ਦਾ। ਪਰ ਹੁਣ ਉਹ ਰੀਤ ਆਪਣੇ ਘਰਾਂ 'ਚ ਨਹੀਂ ਹੈ। ਇਹ ਆਪਾਂ ਨੂੰ ਦੁਬਾਰਾ ਸ਼ੁਰੂ ਕਰਨੀ ਪਊਗੀ, ਕਿਉਂਕਿ ਬੱਚੇ ਹਮੇਸ਼ਾ ਜੋ ਮਾਂ-ਬਾਪ ਕਰਦਾ ਉਹਨਾਂ ਵੱਲ ਦੇਖਦੇ ਨੇ। ਸੋ ਜੇ ਬੱਚਿਆਂ ਨੂੰ ਬਾਣੀ ਨਾਲ ਜੋੜਨਾ, ਗੁਰੂ ਨਾਲ ਜੋੜਨਾ, ਧਰਮ ਦੇ ਨਾਲ ਜੋੜਨਾ, ਪਹਿਲਾਂ ਸਾਨੂੰ ਆਪ ਉਹਦੇ ਤੇ ਅਮਲ ਕਰਨਾ ਪਊਗਾ। ਸੋ ਮੈਂ ਜ਼ਿਆਦਾ ਸਮਾਂ ਨਹੀਂ ਲੈਣਾ, ਕਿਉਂਕਿ ਮੈਨੂੰ ਲੱਗਦਾ ਬੂੰਦਾਬਾਂਦੀ ਵੀ ਸ਼ੁਰੂ ਹੋ ਗਈ ਹੈ। ਮੰਤਰੀ ਜੀ ਨੇ ਵੀ ਬੋਲਣਾ, ਐਮਐਲਏ ਸਾਹਿਬ ਨੇ ਵੀ ਬੋਲਣਾ ਤੇ ਸੰਗਤ ਬੈਠੀ ਹੈ। ਸੋ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਫੇਰ ਤੋਂ ਇੱਕ ਵਾਰ ਤੁਹਾਨੂੰ ਸਾਰਿਆਂ ਨੂੰ ਇੱਥੇ ਆਉਣ ਤੇ ਜੀ ਆਇਆਂ ਵੀ ਕਹਿੰਦੇ ਆ, ਧੰਨਵਾਦ ਵੀ ਕਰਦੇ ਆ। ਮੈਂ ਅਖੀਰ ਦੇ ਵਿੱਚ ਇਹੀ ਕਹੂੰਗਾ ਕਿ ਜੋ ਸਾਨੂੰ ਗੁਰੂ ਤੇਗ ਬਹਾਦਰ ਜੀ ਨੇ ਸਿੱਖਿਆ ਦਿੱਤੀ ਹੈ, ਜੋ ਦੱਸਿਆ ਕਿ ਸਾਰੇ ਧਰਮਾਂ ਦਾ ਸਤਿਕਾਰ ਕਰੋ, ਉਹਨਾਂ ਨੇ ਕੁਰਬਾਨੀ ਦੇਣ ਲੱਗੇ ਇਹ ਨਹੀਂ ਦੇਖਿਆ ਕਿ ਕਿਹਦੇ ਲਈ ਕੁਰਬਾਨੀ ਦਿੱਤੀ ਜਾ ਰਹੀ ਆ। ਉਹਨਾਂ ਨੇ ਦੇਖਿਆ ਕਿ ਮਾਨਵਤਾ ਦੇ ਲਈ ਕੁਰਬਾਨੀ ਦੇਣ ਦੀ ਲੋੜ ਆ। ਸੋ ਆਪਾਂ ਸਾਰੇ ਜਣੇ ਰਲ ਕੇ ਉਹਨਾਂ ਦੇ ਪਾਏ ਹੋਏ ਪੂਰਨਿਆਂ ਤੇ ਚੱਲੀਏ। ਸਭ ਦਾ ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬਹੁਤ ਬਹੁਤ ਧੰਨਵਾਦ ਜੀ ਸਰਦਾਰ ਰੁਪਿੰਦਰ ਸਿੰਘ ਹੈਪੀ ਜੀ। ਹੁਣ ਸਤਿਕਾਰ ਦੇ ਨਾਲ ਸੱਦਾ ਦਿੰਦੇ ਹਾਂ ਐਮਐਲਏ ਅਮਲੋਹ ਸ਼੍ਰੀ ਗੁਰਿੰਦਰ ਸਿੰਘ ਗੈਰੀ ਵੜਿੰਗ ਜੀ ਕਿ ਉਹ ਵੀ ਆ ਕੇ ਸ਼ਹੀਦਾਂ ਦੀ ਸ਼ਹਾਦਤ ਨੂੰ ਨਮਨ ਕਰਨਗੇ ਅਤੇ ਪੰਜਾਬ ਸਰਕਾਰ ਵੱਲੋਂ।